ਸੱਚੀ ਗੱਲ ਵੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ نیوز ਤੇ ਮਾਹਾਂ ਦੇ ਦਿੰਦਰ ਤੁਹਾਡੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤੀ, ਧਾਰਮਿਕ, ਸਮਾਜ ਦੇ ਖੇਡਾਂ ਮੌਨਾਈਲਾ ਤੇ ਵੋਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿਆ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਦੇ ਰਹੇ ਆ ਇਸੇ ਤਰ੍ਹਾਂ ਇੰਡੀਆ ਕ੍ਰਾਈਮ ਨੂੰ ਹਰ ਖਬਰ ਤੁਹਾਡੇ ਤੱਕ ਪਹੁੰਚਦਾ ਰਹੇਗਾ ਬਣੇ ਰਹੋ ਸਾਡੇ ਨਾਲ ਦੇਖ ਰਹੋ ਇੰਡੀਆ ਕ੍ਰਾਈਮ 31 ਜੁਲਾਈ 2025 ਨੂੰ ਲਗਭਗ 3:00 ਵਜੇ ਦੇ ਕਰੀਬ ਗੁਰਦਾਸਪੁਰ ਦੇ ਪੁੱਤਰ ਵੱਲੋਂ ਆਪਣੇ ਇੰਸਟਾਗ੍ਰam ਅਕਾਊਂਟ ਤੇ ਇੱਕ ਵੀਡੀਓ ਅਪਲੋਡ ਕੀਤਾ ਗਿਆ ਇਸ ਪੋਸਟ ਦੇ ਜਵਾਬ ਵਿੱਚ ਗਗਨ ਰੰਧਾਵਾ ਨਾਂ ਦਾ ਇੱਕ ਉਪਭੋਗੀ ਵੱਲੋਂ ਧਮਕੀ ਭਰੀ ਟਿੱਪਣੀ ਦਿੱਤੀ ਗਈ ਹਾਲਾਂਕਿ ਇਹ ਟਿੱਪਣੀ ਬਾਅਦ ਵਿੱਚ ਹਟਾ ਦਿੱਤੀ ਗਈ ਸੀ ਪਰ ਜ਼ਿਲ੍ਹਾ ਪੁਲਿਸ ਬਟਾਲਾ ਨੇ ਤੁਰੰਤ ਕਾਰਵਾਈ ਕੀਤੀ ਇੰਸਟਾਗ੍ਰam ਦੀ ਮਦਦ ਦੇ ਨਾਲ ਇਸ ਦੇ ਵੇਰਵੇ ਪ੍ਰਾਪਤ ਕੀਤੇ ਹਾਲਾਂਕਿ ਤਕਨੀਕੀ ਨਿਗਰਾਨੀ ਅਤੇ ਵਿਸ਼ਲੇਸ਼ਣ ਕਰਨ ਦੇ ਆਧਾਰ ਤੇ ਇਸ ਦੀ ਪਛਾਣ ਕੀਤੀ ਜਾ ਚੁੱਕੀ ਅਤੇ ਅਗਸਤ 2025 ਦੀ ਸਵੇਰ ਨੂੰ ਹੀ ਇਸ ਦੀ ਗ੍ਰਿਫਤਾਰੀ ਕੀਤੀ ਗਈ ਹੈ ਗ੍ਰਫਤਾਰ ਵਿਅਕਤੀ ਦੀ ਪਛਾਣ ਗਗਨਦੀਪ ਦੱਸੀ ਜਾ ਰਹੀ ਜੋ ਕਿ ਪਿੰਡ ਕਣਿਆ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਉਸਦੇ ਮੋਬਾਈਲ ਫੋਨ ਦੀ ਜਾਂਚ ਦੌਰਾਨ ਗਗਨ ਰੰਧਾਵਾ ਨਾਮ ਦਾ ਇੰਸਟਾਗ੍ਰam ਅਕਾਊਂਟ ਜਿਹੜਾ ਕਿ ਐਕਟਿਵ ਸੀ ਸ਼ੁਰੂਆਤੀ ਪੁੱਛਗਿੱਛ ਦੌਰਾਨ ਦੋਸ਼ੀ ਲੱਕਿਆ ਨਸੀ ਕਿ ਉਸਨੇ ਟਿੱਪਣੀ ਸਿਰਫ ਮਜ਼ਾਕ ਵਿੱਚ ਕੀਤੀ ਇਹ ਪੜਾ ਗੈਂਗਸਟਰ ਜੱਗੂ ਭਗਵਾਨਪੁਰੇ ਨਾਲ ਕੋਈ ਸਬੰਧ ਨਹੀਂ ਰੱਖਦਾ ਪਰ ਬਟਾਲਾ ਪੁਲਿਸ ਪੂਰੇ ਤਰੀਕੇ ਨਾਲ ਇਸੇਵਰ ਟੰਗਣਾ ਜਾਂਚ ਕੀਤੀ ਹੈ ਤੇ ਐਫਆਈਆਰ ਦਰਜ ਕੀਤੀ ਜਾ ਚੁੱਕੀ ਹੈ ਮਾਨਯੋਗ ਡੀਜੀਪੀ ਪੰਜਾਬ ਡਾਈਜੀ ਬਾਰਡਰ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਸਫਲਤਾ ਮਿਲੀ ਜਦੋਂ ਇੱਕ ਸੋਸ਼ਲ ਮੀਡੀਆ ਐਂਡ ਸਾਈਬਰ ਥ्रेटनिंग ਕੇਸ ਦੇ ਵਿੱਚ ਅਰਲੀ ਮਾਰਨਿੰਗ ਇੱਕ ਅਸੀਂ ਬੰਦਾ ਅਰੈਸਟ ਕਰ ਲਿਆ ਫਰਮ ਅੰਮ੍ਰਿਤਸਰ ਇਹ ਬੇਸਿਕਲੀ ਦੋ ਦਿਨ ਪਹਿਲਾਂ ਦੀ ਗੱਲ ਹੈ ਜਿਹੜੇ ਮਾਨਯੋਗ ਐਮਪੀ ਸਾਹਿਬ ਹੈਗੇ ਨੇ ਗੁਰਦਾਸਪੁਰ ਦੇ ਉਹਨਾਂ ਵੱਲੋਂ ਬਟਾਲਾ ਪੁਲਿਸ ਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਦੇ ਜਿਹੜੇ ਬੇਟੇ ਹੈ ਮਿਸਟਰ ਉਹਦੇਵੀਰ ਜੀ ਉਹਨਾਂ ਨੇ 31 ਜੁਲਾਈ 2025 ਨੂੰ ਦੁਪਹਿਰੇ ਕਰੀਬਨ 3 ਵਜੇ ਉਹਨਾਂ ਦਾ ਇੱਕ ਇੰਸਟਾਗ੍ਰam ਪੇਜ ਹੈ which is named as chairman saab ਉਸ ਪੇਜ ਤੇ ਉਹਨਾਂ ਨੇ ਇੱਕ ਪੋਸਟ ਪਾਈ ਸੀਗੀ ਐਂਡ ਪੋਸਟ ਦੇ ਵਿੱਚ ਉਹਨਾਂ ਨੇ ਆਪਣੀ ਇੱਕ ਵੀਡੀਓ ਪਾਈ ਸੀਗੀ ਸੋ ਦਿਸ ਵਾਸ ਅਰਾਊਂਡ 3 ਪੀਐਮ ਫਿਰ ਪੋਸਟ ਪੈਣ ਤੋਂ ਇੱਕ ਘੰਟਾ ਬਾਅਦ ਕਰੀਬਨ 4 ਵਜੇ उसी ज कमेंट सैक्शन है उस पोज का एक गगन रंधावा नाम एक बंदा बेसिकली आई डी गगन अंडर स्कोर रंधावा जीरो जीरो थ्री इस आई डी तो कमेंट सैक्शन कुछ ऑबजेक्शनेबल एंड थ्रेटनिंग जो कमेंट्स पाए गए एंड ओवर ए पीरियड ऑफ टाइम इनिशियली जस्ट वन कमेंट वॉज देयर उस पार्टिसपेंट्स तो uh, उ काफी फिर एडिगे मैं स्ट्रिंग ऑफ कमेंट्स ਜਿਹੜੇ ਬੜੇ ਆਬਜੈਕਸ਼ਨੇਬਲ ਸੀਗੇ ਐਂਡ ਦੇ ਵਾਰ ਥ੍ਰੈਟਨਿੰਗ ਇਨ ਟੋਨ ਤਾਂ ਇਸ ਚੀਜ਼ ਦਾ ਸੰਗਿਆਨ ਲੈਂਦੇ ਹੋਏ ਬਟਾਲਾ ਪੁਲਿਸ ਨੇ ਇਮੀਡੀਏਟਲੀ ਵੀ ਟੁਕ ਅਪ ਦਾ ਮੈਟਰ ਵਿਦ ਦਾ ਇੰਸਟਾਗ੍ਰam ਉਹਦੇ ਵਿੱਚ ਇੱਕ ਕੇਸ ਬਣਾ ਕੇ ਰਿਪੋਰਟ ਬਣਾ ਕੇ ਵੀ ਸੈਂਡਡ ਟੂ ਦਾ ਇੰਸਟਾਗ੍ਰam ਫਾਰ ਡੀਟੇਲਸ ਤਾਂ ਉਥੇ ਪਰਸਿਸਟੈਂਟਲੀ ਯੂ نو ਪਰਸੂ ਕਰਕੇ ਇਵੈਂਸ਼ੁਅਲੀ ਵੀ ਗਾਟ ਦਾ ਡੀਟੇਲਸ ਜਿਹੜਾ ਯੂਜ਼ਰ ਸੀਗਾ ਇਹਦਾ ਇੰਸਟਾਗ੍ਰam ਆਈਡੀ ਦਾ ਤਾਂ ਆਫਟਰ ਦ ਡੀਟੈਲਸ ਪੋਰਡ ਇਨ ਉਸ ਤੋਂ ਬਾਅਦ ਸਾਡਾ ਆਪਰੇਸ਼ਨ ਸਟਾਰਟ ਹੋਇਆ ਟੂ ਅਰੈਸਟ ਦ ਪਰਸਨ ਉਹਦੇ ਵਿੱਚ ਇਟ ਵਾਸ ਲੈਡ ਬਾਇ ਔਰ ਸੀਆਈ ਇਨਚਾਰਜ ਮਿਸਟਰ ਸੁਖਰਾ ਸਿੰਘ ਤਾਂ ਉਹਦੇ ਚ ਆਫਟਰ ਆਪਰੇਸ਼ਨ ਆਫ ਅਰਾਊਂਡ 6 ਆਵਰਸ अर्ਲੀ ਮਾਰਨਿੰਗ ਇਹ ਅਮਰਿਤਸਰ ਤੋਂ ਜਿਹੜਾ ਮੁਲਜ਼ਮ ਗ੍ਰਿਫਤਾਰ ਕਰ ਲਿਆ ਗਿਆ ਸੋ ਮੁਲਜ਼ਮ ਦਾ ਜਿਹੜਾ ਨਾਮ ਹੈ ਗਗਨਦੀਪ ਸਿੰਘ ਸਨਾਬ ਦਿਲਬਖ ਸਿੰਘ ਇਹ ਇਥੇ ਇੱਕ ਪਿੰਡ ਹੈਗਾ ਕਣੀਕੇ ਬਾਂਗਰ ਬਟਾਲੇ ਚ ਪੈਂਦਾ ਹੈ ਉਥੋਂ ਦਾ origianlly ਰਹਿਣ ਵਾਲਾ ਹੈ ਬਟ ਐਜ਼ ਆਫ ਨਾਊ ਹੀ ਇਜ਼ ਰੈਜ਼ਾਈਡਿੰਗ ਐਟ ਗੁਲਮਰਗ ਐਵੇਨਿਊ ਅ ਅੰਮ੍ਰਿਤਸਰ ਤਾਂ ਇਹਦਾ ਜਦੋਂ ਅਸੀਂ ਫੋਨ ਚੈੱਕ ਕਰ ਲਿਆ ਤਾਂ ਫੋਨ ਦੇ ਵਿੱਚ ਉਹ ਜਿਹੜਾ ਅਕਾਊਂਟ ਹੈ ਜਿਹਦੇ ਜੋ ਥ੍ਰੈਟਨਿੰਗ ਮੈਸੇਜਸ ਕੀਤੀਆਂ ਗਈਆਂ ਸੀਗੀਆਂ ਉਹ ਲੌਗਡ ਇਨ ਸੀਗਾ ਤਾਂ ਜਿਹਦੇ ਕਰਕੇ ਅਸੀਂ ਡਿਜੀਟਲੀ ਐਸਟੈਬਲਿਸ਼ ਕਰ ਸਕੇ ਕਿ ਦੈਟ ਹੀ ਵਾਸ ਐਕਚੁਅਲੀ ਦਾ ਯੂਜ਼ਰ ਤਾਂ ਫਿਲਹਾਲ ਜਿਹੜੀ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਪੁਸ਼ਗਤ ਸਾਡੀ ਹੋਈ ਹੈ ਤਾ ਐਜ਼ ਅਫ ਨਾਓ ਅਸੀਂ ਕੋਈ ਲਿੰਕ ਨਹੀਂ ਲੱਭਿਆ ਉਹਦੇ ਨਹੀਂ ਗੈਂਗਸਟਰ ਤਾ ਪ੍ਰੀਲਿਮినਰੀ ਪੁਛਗੈਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਟ ਵਾਸ ਐਨ ਐਕਟ ਆਫ ਮਿਸਚੀਫ ਤਾ ਇਹ ਕਿਤੇ WhatsApp ਗਰੁੱਪ ਤੇ ਵਿੱਚ ਉਹ ਪੋਸਟ ਪੈ ਗਿਆ ਸੀਗਾ ਤਾ ਉਹਦੇ ਥੱਲੇ ਫਿਰ ਇਸਨੇ ਕਮੈਂਟ ਕਰਤੇ ਬਟ ਇਹਦਾ ਜਿਹੜਾ ਇਹ ਸਟੇਟਮੈਂਟ ਹੈ ਵੀ ਆਰ ਨਾਟ ਟੇਕਿੰਗ ਇਟ ਔਨ ਫੇਸ ਵੈਲਿਊ ਵੀ ਵਿਲ ਡੀਪਲੀ ਇਨਵੈਸਟੀਗੇਟ ਇਟ ਵੀ ਵਿਲ ਡੂ ਦਾ ਫੋਨ ਫੋਰੈਂਸਿਕਸ ਐਂਡ ਇਰੀ ਟੈਕਨੀਕਲ ਇਨਵੈਸਟੀਗੇਸ਼ਨ ਅਸੀਂ ਡੀਟੇਲ ਤਰੀਕੇ ਨਾਲ ਕਰਾਂਗੇ ਟੂ ਅਨਰਥ ਐਨੀ ਪੋਸੀਬਲ ਲਿੰਕ ਵਿਚ ਕੁਡ ਬੀ देयर ਤਾਂ ਇਹਦੇ ਵਿੱਚ ਅਸੀਂ ਇੱਕ ਐਫਆਈਆਰ ਦਰਜ ਕਰ ਲਈ ਹੈ 98/25 ਇਹ ਸੀ ਕੋਟਲੀ ਸੁਰਤ ਮਲੀਆਂ थाना ਹੈ ਉਥੇ ਅੰਡਰ ਦ ਰੈਲੇਵੈਂਟ ਸੈਕਸ਼ਨਸ ਆਫ ਬੀਐਨਐਸ ਐਂਡ ਆਈਟੀ ਐਕਟ ਅਸੀਂ ਦਰਜ ਕਰ ਲਿਆ ਤਾਂ ਇਸ ਦੀ ਕੰਟੀਨਿਊਸ਼ਨ ਦੇ ਵਿੱਚ ਹੀ ਇੱਕ ਹੋਰ ਇੱਕ ਇਨਸੀਡੈਂਟ ਕੋਟ ਹੋਇਆ ਸੀਗਾ ਇੱਕ ਫਾਇਰਿੰਗ ਇਨਸੀਡੈਂਟ ਇਨ ਫਤੇਗੜ ਚੋੜੀਆਂ ਉਥੇ ਬੇਸਿਕਲੀ ਇੱਕ ਦੁਕਾਨ ਹੈ ਦਸਤੂਰ ਦਸੂਰੇ ਦਸਤਾਰ ਦਿਸ ਸ਼ਾਪ ਬਿਲੋਂਗਸ ਟੂ ਵਨ ਸਿਮਰਨਜੀਤ ਸਿੰਘ ਤਾਂ ਉਥੇ ਦੋ ਤਿੰਨ ਦਿਨ ਪਹਿਲਾਂ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਗੋਲੀ ਚਲੀ ਸੀਗੀ ਤਾਂ ਇਹ ਸਿਮਰਨਜੀਤ ਸਿੰਘ ਦੇ ਦੁਕਾਨ ਤੇ ਗੋਲੀ ਚਲੀ ਸੀਗੀ ਨਾ ਕਿ ਪਰਮਿੰਦਰ ਸਿੰਘ ਦੇ ਦੁਕਾਨ ਤੇ ਐਸ ਵਾਸ ਕਲੇਮਡ ਬਟ ਨੈਵਰਦਲੈਸ ਇਟਸ ਅ ਵੈਰੀ ਸੀਰੀਅਸ ਕੇਸ ਤਾਂ ਇਹਦਾ ਇੱਕ ਅਸੀਂ ਪਰਚਾ ਦਰਜ ਕਰ ਲਿਆ ਸੀਗਾ ਫਤਿਹਗੜ੍ਹ ਚੋੜੀਆਂ ਥਾਣੇ ਦੇ ਵਿੱਚ 98/2025 ਨੰਬਰ ਦਾ ਮੁਕਦਮਾ ਦਰਜ ਸੀ ਕਰ ਲਿਆ ਸੀਗਾ 31/7/2025 ਨੂੰ ਅਗੇਨ ਅੰਡਰ ਰਿਲੇਵੈਂਟ ਸੈਕਸ਼ਨਸ ਆਫ ਬੀ ਐਨ ਐਸ ਐਂਡ ਆਰਮਜ਼ ਐਕਟ ਤਾਂ ਇਹਦੇ ਵਿੱਚ ਸਾਡੀ ਜਿਹੜੀ ਅ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੈ ਇਹ ਬਿਲਕੁਲ ਮਤਲਬ ਐਂਡ ਤੱਕ ਆਲਮੋਸਟ ਪਹੁੰਚ ਗਈ ਹੈ ਐਂਡ ਅਰੇਸਟਸ ਇਨ ਥਿਸ ਕੇਸ ਦੇ ਆਰ ਐਕਸਪੈਕਟਿਡ ਵੈਰੀ ਸ਼ਾਰਟਲੀ ਤਾਂ ਆਲਮੋਸਟ ਥਿਸ ਕੇਸ ਹਸ ਬੀਨ ਡਨ ਤਾਂ ਤੋਂੜੇਰਾ ਹੀ ਮੈਂ ਇਹ ਵੀ ਤੁਹਾਡੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਨਾ ਕਿ ਅਜ਼ਫਨਾਉ ਜਿਹੜਾ ਨਟੋਰੀਅਸ ਗੈਂਗਸਟਰ ਜੱਗੂ ਭਗਵਾਨਪੂਰੀਆ ਹੀ ਇਜ਼ ਲਾਰਜਡ ਇਨ ਸਿਲਚਰ ਜੇਲ ਜਿਹੜਾ ਅਸਾਮ ਦੇ ਵਿੱਚ ਹੈਗਾ ਤਾਂ ਜਿਸ ਤਰ੍ਹਾਂ ਮਤਲਬ ਕਲੇਮ ਸਰਵਿੰਗ ਮੇਡ ਕਿ ਉਹਦਾ ਕਮਿਊਨੀਕੇਸ਼ਨ ਹੈਗਾ ਤਾਂ ਇਹਦੇ ਵਿੱਚ ਜ਼ਿਲ੍ਹਾ ਪੁਲਿਸ ਬਟਾਲਾ ਨੇ ਪਹਿਲਾਂ ਵੀ ਜਿਹੜਾ ਜੇਲ ਅਥਾਰਟिटीज ਹੈ ਅਸਾਮ ਦੇ ਜਾਂ ਸਿਲਚਰ ਜੇਲ ਦੇ ਜਾਂ ਤਾਂ ਉਹਨਾਂ ਨੂੰ ਅਸੀਂ ਰਿਟਰਨ ਕੋਰਸਪੋਂਡੈਂਸ ਦੇ ਵਿੱਚ ਲਿਖਿਆ ਹੈਗਾ ਕਿ ਖਦਸ਼ਾ ਹੈਗਾ ਕਿ ਇਹ ਕਿਤੇ ਕਮਿਊਨੀਕੇਟ ਕਰਦਾ ਸੋ ਦੈਟ ਇਫੈਕਟਿਵ ਸਰਵੇਲੈਂਸ ਸ਼ੁੱਡ ਬੀ ਮਾਉਂਟਡ ਔਨ ਹਿਮ ਅਸੀਂ ਨਾ ਸਿਰਫ ਉਹਨਾਂ ਨੂੰ ਲਿਖਿਆ ਬਲਕਿ ਐਨਸੀਬੀ ਨੂੰ ਵੀ ਅਸੀਂ ਲਿਖਿਆ ਕਿਉਂਕਿ ਐਨਸੀਬੀ ਨੇ ਪਿਟ ਐਨਡੀਪੀਐਸ ਕੇਸ ਦੇ ਤਹਿਤ ਜੱਗੂ ਭਗਵਾਨ ਪੋਰੀਆ ਨੂੰ ਉੱਥੇ ਇਨਕਾਰਸਰੇਟ ਬੰਦ ਕਰਾਇਆ ਹੈ ਸਲਚਰ ਜੇਲ ਦੇ ਵਿੱਚ ਤਾਂ ਰਿਟਨ ਕੋਰਸਪੋਂਡੈਂਸ ਹੈਜ਼ ਬੀਨ ਡਨ ਵਿਦ ਬੋਥ ਐਨਸੀਬੀ ਐਸ ਵੈਲ ਐਸ ਜਿਹੜੀ ਜੇਲ ਅਥਾਰਟੀਆਂ ਹੈਗੀਆਂ ਸਲਚਰ ਜੇਲ ਦੀ ਇਨ ਅਸਾਮ ਕਿ ਜਗਨਵਾ ਇਹਦਾ ਕੀ ਸੰਬੰਧ ਆ ਸੁਚਿੰਦਰ ਦਾ ਵਨਦਸ ਦੇ ਵਿਚਨ ਕਿਉਂ ਇਸ ਗੇਂ ਨੂੰ ਕਿਤਨੀ ਕੀਤੀ ਉਹ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਪ੍ਰੀਲਿਮਿਨਰੀ ਕੁਐਸਚਨਿੰਗ ਅਸੀਂ ਕੀਤੀ ਜਿਸ ਤਰ੍ਹਾਂ ਆਪਾਂ ਉਹ ਕਹਿੰਦੇ ਕਿ ਫੁਕਰੀ ਦੇ ਵਿੱਚ ਇਹਨੇ ਕਮੈਂਟਸ ਪਾਏ ਜਾਂ ਇਟ ਇਜ਼ ਐਨ ਐਕਟ ਆਫ ਮਿਸੀਵ ਬਟ ਫਿਲਹਾਲ ਇਹ ਗੱਲ ਆਈ ਹੈ ਬਟ ਅਗੇਨ ਜਿਸ ਤਰ੍ਹਾਂ ਮੈਂ ਕਹਿ ਰਹਾ ਸੀਗਾ ਕਿ ਅਸੀਂ ਫੇਸ ਵੈਲਿਊ ਤੇ ਕੋਈ ਸਟੇਟਮੈਂਟ ਅਕਿਊਜ਼ ਅਕਿਊਜ਼ ਦਾ ਨਹੀਂ ਲੈ ਰਹੇ ਵੀ ਵਿਲ ਡੂ ਡੀਪਰ ਇਨਵੈਸਟੀਗੇਸ਼ਨ ਇਹਨੂੰ ਅੱਜ ਇਸ ਤੋਂ ਬਾਅਦ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਤਾਂ ਫਿਰ ਐਕਸਟੈਂਡਡ ਰਿਮਾਂਡ ਦੇ ਵਿੱਚ ਇਹਦਾ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਗਾ ਮੋਬਾਈਲ ਫੋਨ ਦਾ ਜਾਂ ਇਹਦੀ ਟੈਕਨੀਕਲ ਇਨਵੈਸਟੀਗੇਸ਼ਨ ਹੋਗੀ ਇਹਦੀ ਕਮਿਊਨੀਕੇਸ਼ਨ ਦੀ ਉਹਦੇ ਵਿੱਚ ਫਿਰ ਜੇ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਂਦੀ ਹੈ ਤਾਂ ਉਹ ਫਿਰ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਆ ਬਟ ਐਜ਼ ਆਫ ਨਾਓ ਕੋਈ ਚੀਜ਼ ਨਹੀਂ ਆਈ ਹੈ ਇਸ ਦਾ ਇਸ ਦੇ ਪਰਿਵਾਰ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੀ ਇਜ਼ ਕੁਆਇਟ ਯੰਗ ਜਿਸ ਤਰ੍ਹਾਂ ਤੁਸੀਂ ਵੇਖ ਲਿਆ ਤਾਂ ਇਹਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਹੈ Thank you.